ਪਟਿਆਲੇ ਦਾ ਰਹਿਣ ਵਾਲਾ ਜਸਵੰਤ ਸਿੰਘ, ਜਿਸ ਦੀ ਗੁਰੂ ਘਰ ਦੇ ਵਿੱਚ ਪੂਰੀ ਗਹਿਰੀ ਆਸਥਾ ਸੀ ਤੇ ਉਸ ਦੇ ਮਨ ਦੇ ਵਿੱਚ ਹਮੇਸ਼ਾ ਇਹੀ ਤੜਫ ਲੱਗੀ ਰਹਿੰਦੀ ਸੀ ਕਿ ਮੈਂ ਸੱਚਖੰਡ ਸ੍ਰੀ Hazur Sahib ਜਾਵਾਂ ਤੇ ਉੱਥੇ ਜਾ ਕੇ ਨਤਮਸਤਕ ਹੋਵਾਂ ਤੇ ਉਸ ਗੁਰੂ ਦੀ ਨਗਰੀ ਦਾ ਮੈਂ ਦਰਸ਼ਨ ਦੀਦਾਰੇ ਕਰਾਂ, ਜਿੱਥੇ ਹਜ਼ੂਰ ਮਹਾਰਾਜ ਦਸ਼ਮੇਸ਼ ਪਿਤਾ ਜਿਨ੍ਹਾਂ ਨੇ ਕਿ ਆਪਣੇ ਅਖੀਰਲੇ ਦਿਨ ਬਿਤਾਏ। ਜੀ ਹਾਂ, ਉਹ ਦਿਨ ਆਉਂਦਾ ਹੈ ਤੇ ਟਰੱਕ ਦੇ ਵਿੱਚ ਸਵਾਰ ਹੋ ਕੇ Hazur Sahib ਦੀ ਯਾਤਰਾ ਦੇ ਲਈ ਨਿਕਲ ਜਾਂਦੇ ਨੇ, ਤਾਂ ਰਸਤੇ ਦੇ ਵਿੱਚ ਜੋ ਕਿ ਇੱਕ ਪੁਲਿਸ ਵਾਲਾ ਡਿਊਟੀ ਕਰ ਰਿਹਾ ਹੁੰਦਾ ਹੈ, ਉਸ ਟਰੱਕ ਨੂੰ ਰੋਕ ਲੈਂਦਾ ਹੈ। ਟਰੱਕ ਨੂੰ ਰੋਕ ਕੇ ਉਸ ਟਰੱਕ ਡਰਾਈਵਰ ਨੂੰ ਕਹਿੰਦਾ ਹੈ ਕਿ ਤੁਸੀਂ ਗੱਡੀ ਦੇ ਕਾਗਜ਼ ਚੈੱਕ ਕਰਵਾਓ। ਤਾਂ ਇੰਨੇ ਵਿੱਚ ਟਰੱਕ ਡਰਾਈਵਰ ਕਹਿੰਦਾ ਹੈ ਕਿ ਜੀ ਅਸੀਂ ਤਾਂ Hazur Sahib ਮੱਥਾ ਟੇਕਣ ਦੇ ਲਈ ਜਾਂਦੇ ਹਾਂ, ਸਾਡੇ ਨਾਲ ਜੋ ਕਿ ਨਿਹੰਗ ਜਥੇਬੰਦੀਆਂ ਨੇ ਅਤੇ ਹੋਰ ਸਿੱਖ ਸੰਗਤਾਂ ਵੀ ਨੇ, ਸਾਡੇ ਕੋਲ ਐਸਾ ਕੁਝ ਵੀ ਨਹੀਂ ਹੈ, ਤੁਸੀਂ ਸਾਡੇ ਕਾਗਜ਼ ਚੈੱਕ ਕਰਨੇ ਹੈ, ਕਾਗਜ਼ ਚੈੱਕ ਕਰੋ, ਪਰ ਸਾਡੇ ਕੋਲ ਕਿਸੇ ਵੀ ਤਰੀਕੇ ਦਾ ਕੋਈ ਵੀ ਗਲਤ ਸਿਸਟਮ ਨਹੀਂ ਹੈ ਅਤੇ ਨਾ ਹੀ ਸਾਡੇ ਕੋਲ ਕੋਈ ਗਲਤ ਵਸਤੂ ਹੈ। ਉਸ ਤੋਂ ਬਾਅਦ ਪੁਲਿਸ ਵਾਲੇ ਨੇ ਕਾਗਜ਼ਾਤ ਚੈੱਕ ਕੀਤੇ। ਕਾਗਜ਼ ਚੈੱਕ ਕਰਨ ਤੋਂ ਬਾਅਦ ਜੋ ਕਿ ਬਾਅਦ ਚ ਪੁਲਿਸ ਵਾਲੇ ਨੇ ਕਿਹਾ ਕਿ ਅਸੀਂ ਤੁਹਾਡੀ ਗੱਡੀ ਦੀ ਤਲਾਸ਼ੀ ਲੈਣੀ ਹੈ। ਉਹ ਟਰੱਕ ਡਰਾਈਵਰ ਕਹਿਣ ਲੱਗਿਆ ਕਿ ਤੁਸੀਂ ਗੱਡੀ ਦੀ ਤਲਾਸ਼ੀ ਬੇਸ਼ੱਕ ਲੈ ਲਓ, ਕਿਉਂਕਿ ਗੱਡੀ ਦੇ ਵਿੱਚ ਤਾਂ ਕੁਝ ਵੀ ਨਹੀਂ, ਸਿਰਫ ਤੇ ਸਿਰਫ ਸਿੱਖ ਸੰਗਤਾਂ ਨੇ ਜੋ ਕਿ Hazur Sahib ਦੇ ਲਈ ਚੱਲੀਆਂ ਨੇ। ਜਿਵੇਂ ਹੀ ਪੁਲਿਸ ਵਾਲਾ ਗੱਡੀ ਦੇ ਵਿੱਚ ਤਲਾਸ਼ੀ ਲੈਣ ਦੇ ਲਈ ਚੜ੍ਹਦਾ ਹੈ ਤਾਂ ਕੀ ਦੇਖਦਾ ਹੈ ਕਿ Nihang Singh ਉੱਥੇ ਮਾਸ ਖਾ ਰਹੇ ਸੀ। ਨਿਹੰਗ ਸਿੰਘਾਂ ਨੂੰ ਮਾਸ ਖਾਂਦੇ ਹੋਏ ਦੇਖ ਕੇ ਉਹ ਪੁਲਿਸ ਵਾਲਾ ਅੱਗ ਬਬੂਲਾ ਹੋ ਗਿਆ ਅਤੇ ਇਹ ਕਹਿਣ ਲੱਗਿਆ ਕਿ ਤੁਸੀਂ ਸਿੱਖ ਹੋ ਕੇ ਮਾਸ ਖਾਂਦੇ ਹੋ। ਤਾਂ ਐਨੇ ਵਿੱਚ Nihang Singh ਕਹਿਣ ਲੱਗਿਆ ਕਿ ਮਾਸ ਖਾਣਾ ਜਾਂ ਨਾ ਖਾਣਾ ਇਸ ਦਾ ਸਿੱਖੀ ਦੇ ਨਾਲ ਕੋਈ ਸੰਬੰਧ ਨਹੀਂ। ਤਾਂ ਐਨੇ ਵਿੱਚ ਪੁਲਿਸ ਵਾਲਾ ਇਹ ਕਹਿਣ ਲੱਗਿਆ ਕਿ ਤੁਸੀਂ ਜੀਵਾਂ ਦੀ ਹੱਤਿਆ ਕਰਦੇ ਹੋ। ਤਾਂ Nihang Singh ਕਹਿਣ ਲੱਗਿਆ ਕਿ ਲੋਕ ਤਾਂ ਲੋਕਾਂ ਦਾ ਖੂਨ ਪੀਂਦੇ ਨੇ ਅਤੇ ਲੋਕ ਲੋਕਾਂ ਦਾ ਹੱਕ ਖਾਂਦੇ ਨੇ, ਉਹਨਾਂ ਨਾਲੋਂ ਤਾਂ ਅਸੀਂ ਕਿਤੇ ਚੰਗੇ ਹਾਂ ਜੋ ਅਸੀਂ ਮਾਸ ਖਾਂਦੇ ਹਾਂ। ਐਸੇ ਗੱਲ ਨੂੰ ਲੈ ਕੇ ਉਹਨਾਂ ਦੇ ਵਿਚਾਲੇ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਉਸ ਤੋਂ ਬਾਅਦ ਉਸ ਪੁਲਿਸ ਵਾਲੇ ਨੇ Nihang Singh ਦੇ ਮਾਰ ਦਿੱਤਾ ਥੱਪੜ। ਪਰ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਾਉਂਦੇ ਹਾਂ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਪਟਿਆਲੇ ਦੇ ਰਹਿਣ ਵਾਲੇ ਇੱਕ ਅਜਿਹੇ Nihang Singh ਦੀ ਹੈ ਜੋ ਗੁਰੂ ਘਰ ਤੇ ਅਟੁੱਟ ਵਿਸ਼ਵਾਸ ਤੇ ਆਸਥਾ ਰੱਖਦਾ ਹੈ, ਜਿਸ ਨੇ ਆਪਣੇ ਜੀਵਨ ਨੂੰ ਸਿੱਖ ਰਹਿਤ ਮਰਿਆਦਾ ਦੇ ਵਿੱਚ ਢਾਲ ਲਿਆ। ਉਹ ਨਾ ਸਿਰਫ ਅਖਾੜੇ ਦਾ ਲੀਲਾ ਬਣਦਾ ਹੈ, ਸਗੋਂ ਅੰਦਰੋਂ ਵੀ ਇੱਕ ਨਿਰਮਲ ਜੀਵਨ ਜਿਉਂਦਾ ਹੈ। ਇਹ ਕਹਾਣੀ ਇੱਕ ਐਸੇ ਘਟਨਾ ਤੇ ਆਧਾਰਿਤ ਹੈ ਜਿੱਥੇ ਉਸ ਦੀ ਨਿਮਰਤਾ ਨੇ ਨਾ ਸਿਰਫ ਹਿੰਸਾ ਦਾ ਜਵਾਬ ਦਿੱਤਾ, ਸਗੋਂ ਹੰਕਾਰ ਤੇ ਠੱਗ ਨੂੰ ਵੀ ਠੰਡਾ ਕਰ ਦਿੱਤਾ। ਪਟਿਆਲੇ ਦੇ ਇੱਕ ਪਿੰਡ ਦਾ ਰਹਿਣ ਵਾਲਾ Nihang Singh, ਜਿਸ ਦਾ ਨਾਮ ਜਸਵੰਤ ਸਿੰਘ, ਗੁਰੂ ਘਰ ਦੀ ਸੇਵਾ ਕਰਦਾ, ਅਖਾੜੇ 'ਚ ਸਬਕ ਦਿੰਦਾ ਤੇ ਹਮੇਸ਼ਾ ਗੁਰਬਾਣੀ ਅਨੁਸਾਰ ਜੀਵਨ ਜਿਉਂਦਾ ਸੀ। ਉਹ ਹਮੇਸ਼ਾ ਆਖਦਾ ਕਿ ਸਭ ਸਿੱਖਣ ਦੇ ਲਈ ਜੋ ਗੱਲਾਂ ਨੇ ਉਹ ਹੈ ਨਿਮਰਤਾ। ਸਿੱਖਾਂ ਦੇ ਲਈ ਨਿਮਰਤਾ ਬਹੁਤ ਜ਼ਰੂਰੀ ਹੈ ਤੇ ਇਹ ਗੱਲਾਂ ਆਪਾਂ ਨੂੰ ਸਿੱਖਣੀਆਂ ਜ਼ਰੂਰੀ ਹੈ ਕਿ ਆਪਣੇ ਅੰਦਰ ਨਿਮਰਤਾ ਜ਼ਰੂਰ ਹੋਵੇ। ਇੱਕ ਵਾਰ ਜਦੋਂ ਗਰਮੀ ਦੀ ਰੁੱਤ ਸੀ, Nihang Singh ਨੇ ਆਪਣੇ ਕੁਝ ਸਾਥੀਆਂ ਦੇ ਨਾਲ Hazur Sahib ਦੀ ਯਾਤਰਾ ਦੀ ਯੋਜਨਾ ਬਣਾਈ। ਉਹਨਾਂ ਨੇ ਸਫ਼ਰ ਦੇ ਲਈ ਇੱਕ ਟਰੱਕ ਹਾਇਰ ਕੀਤਾ ਤੇ ਸਵੇਰੇ ਤੜਕੇ ਰਵਾਨਾ ਹੋ ਗਏ। ਰਸਤੇ ਵਿੱਚ ਇੱਕ ਢਾਬੇ ਦੇ ਨੇੜੇ ਉਹ ਟਰੱਕ ਰੋਕ ਕੇ ਥੋੜ੍ਹਾ ਜਿਹਾ ਵਿਸ਼ਰਾਮ ਕਰਨ ਲੱਗੇ। ਜਸਵੰਤ ਸਿੰਘ ਨੇ ਆਪਣੀ ਰੋਟੀ ਅਤੇ ਡਲਾ ਯਾਨੀ ਮਾਸ ਕੱਢ ਲਿਆ ਤੇ ਬੈਠਾ ਭੋਗ ਲਾ ਰਿਹਾ ਸੀ ਤਾਂ ਇੰਨੇ ਵਿੱਚ ਇੱਕ ਪੁਲਿਸ ਵਾਲਾ ਉੱਥੇ ਆ ਗਿਆ। ਉਹ ਹਵਾਬਾਜੀ ਵਾਲੀ ਟੋਪੀ, ਚਿੱਟੇ ਕੁੜਤੇ ਤੇ ਕੜੀ ਮੁੱਛਾਂ ਵਾਲਾ ਬੰਦਾ ਸੀ ਤੇ ਜਾਤੀ ਦਾ ਸੀ ਬ੍ਰਾਹਮਣ। ਉਹ ਗੁੱਸੇ ਵਿੱਚ ਆ ਕੇ ਕਹਿੰਦਾ ਕਿ ਕਿਹੋ ਜਿਹੇ ਬਾਣੇ ਵਾਲੇ ਹੋ ਤੇ ਤੁਸੀਂ ਮਾਸ ਖਾ ਰਹੇ ਹੋ, ਇਹ ਗੁਰੂ ਦੀ ਬੇਅਦਬੀ ਨਹੀਂ? ਜਸਵੰਤ ਸਿੰਘ ਨੇ ਠੰਡੇ ਲਹਿਜੇ ਦੇ ਨਾਲ ਉੱਤਰ ਦਿੱਤਾ, ਸਿੱਖ ਦੇ ਰਹਿਣ ਸਹਿਣ ਨੂੰ ਸਮਝਣ ਤੋਂ ਪਹਿਲਾਂ ਉਸ ਦੇ ਅੰਦਰ ਦੇ ਭਾਵ ਨੂੰ ਜਾਣ। ਅਸੀਂ ਡਲਾ ਛਕਦੇ ਹਾਂ। ਗੁਰੂ ਦੇ ਅਮਰ ਸ਼ਬਦ ਵਿੱਚ ਕਿਤੇ ਵੀ ਇਹ ਨਹੀਂ ਆਖਿਆ ਕਿ ਮਾਸ ਖਾਣਾ ਪਾਪ ਹੈ। Nihang Singh ਨੇ ਗੁਰਬਾਣੀ ਦੀ ਇੱਕ ਤੁਕ ਸੁਣਾਈ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੈ। ਤੇ ਨਾਲ ਇਹ ਕਿਹਾ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਗ ਨੰਬਰ ਬਾਰਾਂ ਸੌ ਉਣਾਨਵੇਂ ਦੇ ਵਿੱਚ ਇਹ ਲਿਖਿਆ ਹੋਇਆ ਹੈ, ਜਾ ਕੇ ਪੜ੍ਹੋ। ਪੁਲਿਸ ਵਾਲੇ ਨੂੰ ਇਹ ਸਾਫ਼ ਜਵਾਬ ਚੁੱਭ ਗਿਆ ਤੇ ਉਸਨੇ ਆਕੜ ਦੇ ਵਿੱਚ ਆ ਕੇ ਜਸਵੰਤ ਸਿੰਘ ਦੇ ਥੱਪੜ ਜੜ ਦਿੱਤਾ। ਇਹ ਛਣ ਸਾਰਾ ਟਰੱਕ ਅਤੇ ਸਾਰਾ ਢਾਬਾ ਉੱਥੇ ਚੁੱਪ ਹੋ ਗਿਆ, ਪਰ ਜਸਵੰਤ ਸਿੰਘ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੂੰਹ ਤੇ ਸ਼ਾਂਤੀ, ਨਾ ਕੋਈ ਰੋਸ਼ ਨਾ ਹਮਲਾ। ਉਹ ਸਿਰਫ ਬੋਲਿਆ, ਗਲਤੀ ਤੇਰੇ ਹੱਥ ਦੀ ਨਹੀਂ, ਤੇਰੇ ਸੋਚ ਦੀ ਹੈ। ਇੱਕ ਛੋਟਾ ਜਿਹਾ ਕੁਣਕ ਉੱਠਿਆ ਹਵਾ ਦੇ ਵਿੱਚ ਤੇ ਅਚਾਨਕ ਪੁਲਿਸ ਵਾਲੇ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਦੇ ਹੱਥ ਕੰਬਣ ਲੱਗੇ, ਪੈਰ ਲਚਕਣ ਲੱਗ ਪਏ। ਉਸ ਨੇ ਆਪਣਾ ਸਿਰ ਥੱਲੇ ਕਰ ਲਿਆ ਤੇ Nihang Singh ਦੇ ਪੈਰੀਂ ਡਿੱਗ ਪਿਆ ਅਤੇ ਕਹਿਣ ਲੱਗਿਆ ਕਿ ਮੈਨੂੰ ਮਾਫ ਕਰ ਦਿਓ ਬਾਬਾ ਜੀ, ਮੈਨੂੰ ਸਮਝ ਨਹੀਂ ਸੀ ਆਈ, ਮੈਂ ਗੁੱਸੇ ਦੇ ਵਿੱਚ ਆ ਗਿਆ ਸੀ। ਜਸਵੰਤ ਸਿੰਘ ਨੇ ਹੌਲੇ-ਹੌਲੇ ਉਸ ਦੇ ਮੱਥੇ ਤੇ ਹੱਥ ਰੱਖਿਆ ਤੇ ਆਖਿਆ, ਅਸੀਂ ਸਿੱਖ ਹਾਂ, ਅਸੀਂ ਹਮਲਾ ਨਹੀਂ ਕਰਦੇ, ਅਸੀਂ ਮਾਫ ਕਰਨਾ ਜਾਣਦੇ ਹਾਂ, ਪਰ ਸੱਚ ਨੂੰ ਸਵੀਕਾਰ ਕਰਨਾ ਵੀ ਤਕੜੇ ਦੀ ਨਿਸ਼ਾਨੀ ਹੁੰਦੀ ਹੈ। ਉੱਥੇ ਖੜ੍ਹੇ ਸਾਰੇ ਲੋਕ ਰੋਮਾਂਚਿਤ ਹੋ ਗਏ, ਕਈਆਂ ਦੀਆਂ ਅੱਖਾਂ ਵੀ ਭਿੱਜ ਗਈਆਂ ਕਿ ਇੱਕ Nihang Singh ਜਿਸ ਨੂੰ ਥੱਪੜ ਮਾਰਿਆ ਗਿਆ ਸੀ, ਉਹ ਬਿਨਾਂ ਕੁਝ ਬੋਲੇ ਅਤੇ ਉਸ ਨੂੰ ਉਸਨੇ ਮਾਫ ਵੀ ਕਰ ਦਿੱਤਾ। ਕਹਾਣੀ ਦੇ ਅੰਤ ਵਿੱਚ ਜਦੋਂ ਟਰੱਕ Hazur Sahib ਦੇ ਵੱਲ ਰਵਾਨਾ ਹੋਇਆ ਤਾਂ ਪੁਲਿਸ ਵਾਲਾ ਥਾਂ ਤੇ ਖੜਾ ਹੋ ਕੇ Nihang Singh ਨੂੰ ਨਿਹਾਰ ਰਿਹਾ ਸੀ। ਪਰ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿੱਥੇ ਹੰਕਾਰ ਥੱਪੜ ਮਾਰਦਾ ਹੈ, ਉੱਥੇ ਨਿਮਰਤਾ ਦੀ ਖਾਮੋਸ਼ੀ ਜੋ ਕਿ ਤਕੜਾ ਜਵਾਬ ਦਿੰਦੀ ਹੈ। ਉਸ ਟਰੱਕ ਦੇ ਵਿੱਚ ਹੋਰ ਵੀ ਕਾਫੀ ਸਾਰੇ ਲੋਕ ਜੋ ਕਿ ਖੜੇ ਸੀ ਅਤੇ ਉਸ ਦੇ ਵਿੱਚ ਕੁਝ ਹਿੰਦੂ ਵੀਰ ਵੀ ਸੀ। ਉਸ Nihang Singh ਜੋ ਕਿ ਮਜ਼ਾਕ ਉਡਾਉਣ ਲੱਗੇ ਅਤੇ ਇਹ ਕਹਿਣ ਲੱਗੇ ਕਿ ਇੱਕ Nihang Singh ਜੋ ਕਿ ਐਨੇ ਜਜ਼ਬੇ ਵਾਲਾ, ਕੱਲਾ ਕੱਲਾ ਸਵਾ ਸਵਾ ਲੱਖ ਦੇ ਨਾਲ ਲੜਨ ਵਾਲਾ, ਪਰ ਅੱਜ ਇੱਕ ਪੁਲਿਸ ਵਾਲੇ ਤੋਂ ਥੱਪੜ ਤੇ ਹੀ ਟਰੱਕ ਦੇ ਵਿੱਚ ਰਵਾਨਾ ਹੋ ਗਿਆ। ਟਰੱਕ ਦੇ ਵਿੱਚ ਜਿੰਨੇ ਵੀ ਲੋਕ ਸੀ, ਉਹ ਬਾਰ-ਬਾਰ Nihang Singh ਦਾ ਮਜ਼ਾਕ ਉਡਾ ਰਹੇ ਸੀ ਅਤੇ ਇਹੀ ਕਹਿ ਰਹੇ ਸੀ ਕਿ Nihang Singh ਨੇ ਇੱਕ ਪੁਲਿਸ ਵਾਲੇ ਦੇ ਕੋਲੋਂ ਥੱਪੜ ਖਾ ਲਿਆ। ਪਰ Nihang Singh ਬਿਲਕੁਲ ਸ਼ਾਂਤ ਸੀ ਅਤੇ ਐਨੇ ਵਿੱਚ ਟਰੱਕ ਜੋ ਹੈ ਆਗਰਾ ਪਹੁੰਚ ਜਾਂਦਾ ਹੈ ਤੇ ਆਗਰਾ ਪਹੁੰਚ ਕੇ ਇੱਕ ਹੋਟਲ ਦੇ ਉੱਪਰ ਉਹ ਟਰੱਕ ਰੁਕਦਾ ਹੈ ਅਤੇ ਉਸ ਹੋਟਲ ਦੇ ਕੋਲ ਜਦੋਂ ਟਰੱਕ ਰੁਕਦਾ ਹੈ ਤਾਂ ਸਾਰੇ ਜਣੇ ਉੱਥੇ ਚਾਹ ਪੀਣ ਲੱਗ ਜਾਂਦੇ ਨੇ ਤੇ Nihang Singh ਵੀ ਥੱਲੇ ਉਤਰਦਾ ਹੈ ਤੇ ਹੋਟਲ ਤੇ ਜਾ ਕੇ ਚਾਹ ਪੀਣ ਲੱਗ ਜਾਂਦੇ ਨੇ। ਤੇ ਐਨੇ ਵਿੱਚ ਕੀ ਹੁੰਦਾ ਹੈ ਕਿ ਇੱਕ ਲੜਕੀ ਜੋ ਕਿ ਉਸ ਹੋਟਲ ਦੇ ਉੱਪਰ ਆਉਂਦੀ ਹੈ, ਉਸ ਦੇ ਨਾਲ ਦੋ ਤਿੰਨ ਸਹੇਲੀਆਂ ਹੁੰਦੀਆਂ ਨੇ। ਕੁਝ ਗੁੰਡੇ ਬਦਮਾਸ਼ ਜੋ ਕਿ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਸ ਲੜਕੀ ਦੇ ਕੋਲ ਆ ਕੇ ਸ਼ੈਤਾਨੀਆਂ ਕਰਨ ਲੱਗ ਜਾਂਦੇ ਨੇ, ਉਸ ਨੂੰ ਛੇੜਨ ਲੱਗ ਜਾਂਦੇ ਨੇ। ਐਨੇ ਵਿੱਚ Nihang Singh ਨੂੰ ਗੁੱਸਾ ਆਉਂਦਾ ਹੈ ਅਤੇ ਫੜ ਕੇ ਉਹਨਾਂ ਲੜਕਿਆਂ ਦਾ ਸੋਧਾ ਲਾ ਦਿੰਦਾ ਹੈ। ਚਾਰ ਲੜਕੇ ਹੁੰਦੇ ਨੇ ਅਤੇ ਕੱਲੇ ਕੱਲੇ ਦਾ ਸੋਧਾ ਲਾਉਂਦਾ ਹੈ Nihang Singh ਬੜੇ ਹੀ ਤਰੀਕੇ ਦੇ ਨਾਲ ਅਤੇ ਲੜਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਉਸ ਲੜਕੀ ਦੀ ਇੱਜ਼ਤ ਬਚਾ ਦਿੰਦੇ ਨੇ। ਉਸ ਤੋਂ ਬਾਅਦ Nihang Singh ਆਉਂਦਾ ਹੈ ਅਤੇ ਆ ਕੇ ਉਹਨਾਂ ਸਾਰਿਆਂ ਨੂੰ ਇਹੀ ਜਵਾਬ ਦਿੰਦਾ ਹੈ ਕਿ ਸਿੱਖੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਪਹਿਲਾਂ ਨਿਮਰਤਾ ਦੇ ਵਿੱਚ ਰਹੋ। ਉੱਥੇ ਮੈਂ ਨਿਮਰਤਾ ਦਿਖਾਈ ਕਿਉਂਕਿ ਉੱਥੇ ਉਸ ਨੂੰ ਮੈਂ ਲੜ ਨਹੀਂ ਸਕਦਾ ਸੀ, ਉਸ ਨੂੰ ਮੈਂ ਸਬਕ ਬਾਣੀ ਦੇ ਨਾਲ ਸਿਖਾਇਆ ਕਿ ਬਾਣੀ ਸਾਨੂੰ ਇਹ ਕਹਿੰਦੀ ਹੈ ਤੇ ਉਹ ਮੰਨ ਵੀ ਗਿਆ ਤੇ ਉਸਨੇ ਸਾਡੇ ਤੋਂ ਮਾਫੀ ਵੀ ਮੰਗ ਲਈ, ਉਹ ਪੈਰੀਂ ਵੀ ਡਿੱਗ ਪਿਆ। ਪਰ ਇੱਥੇ ਕੁਝ ਗੁੰਡੇ ਬਦਮਾਸ਼ ਜੋ ਕਿ ਇੱਕ ਲੜਕੀ ਦੀ ਇੱਜ਼ਤ ਤੇ ਹੱਥ ਪਾਉਂਦੇ ਸੀ, ਇੱਕ ਲੜਕੀ ਨੂੰ ਤੰਗ ਕਰਦੇ ਸੀ, ਪਰ ਉੱਥੇ ਮੈਂ ਆਪਣਾ ਜੋਹਰ ਵਿਖਾਇਆ, ਗੁੱਸਾ ਵੀ ਦਿਖਾਇਆ। ਇਹ ਸਭ ਕੁਝ ਦੇਖ ਕੇ ਜੋ ਨਾਲ ਆਈਆਂ ਸੰਗਤਾਂ ਸੀ ਉਹ ਸਾਰੀਆਂ ਹੈਰਾਨ ਰਹਿ ਗਈਆਂ ਅਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਆਈ ਕਿ ਅਸੀਂ Nihang Singh ਦਾ ਏਦਾਂ ਮਜ਼ਾਕ ਬਣਾਇਆ, ਸਾਨੂੰ Nihang Singh ਦਾ ਏਦਾਂ ਮਜ਼ਾਕ ਨਹੀਂ ਬਣਾਉਣਾ ਚਾਹੀਦਾ ਸੀ। ਤੇ Nihang Singh ਨੇ ਕਿਹਾ ਕਿ ਸਾਨੂੰ ਗੁਰੂ ਨੇ ਇਹੀ ਸਿਖਾਇਆ ਹੈ ਕਿ ਪਹਿਲਾਂ ਕਿਸੇ ਦੇ ਵਾਰ ਨਾ ਕਰੋ, ਪਰ ਜੇਕਰ ਕੋਈ ਤੁਹਾਡੇ ਉੱਪਰ ਵਾਰ ਕਰਦਾ ਹੈ ਜਾਂ ਫਿਰ ਕੋਈ ਕਿਸੇ ਦੀ ਧੀ ਭੈਣ ਦੀ ਇੱਜ਼ਤ ਦੇ ਵੱਲ ਮਾੜੀ ਨਿਗਾਹ ਰੱਖਦਾ ਹੈ ਤਾਂ ਉਸ ਨੂੰ ਉਸ ਦੀ ਭਾਸ਼ਾ ਦੇ ਵਿੱਚ ਹੀ ਜਵਾਬ ਦਿਓ, ਐਸਾ ਜਵਾਬ ਦਿਓ ਕਿ ਉਸ ਨੂੰ ਕਈ ਜਨਮਾਂ ਤੱਕ ਯਾਦ ਰਵੇ, ਜਿਵੇਂ ਉਹਨਾਂ ਗੁੰਡਿਆਂ ਬਦਮਾਸ਼ਾਂ ਨੂੰ ਉਸ Nihang Singh ਨੇ ਜਵਾਬ ਦਿੱਤਾ। ਜੀ ਹਾਂ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸੋ ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।